ਨਹਾਤ ਫਿਰਿਓ ਲੀਏ ਸਾਤ ਸਮੁੰਦਰਨ, ਪੜੋ ਲੋਕ ਗਇਓ ਪਰਲੋਕ ਗਵਾਇਓ। ਕਹਿੰਦੇ ਪਰਲੋਕ ਤਾਂ ਸਵਰਿਆ ਨਹੀਂ, ਤੂੰ ਆਪਣਾ ਲੋਕ ਵੀ ਗਵਾ ਲਿਆ। ਪਤਾ ਕਿਉਂ? ਉਹ ਟਾਈਮ ਤੂੰ ਆਪਣੇ ਪਰਿਵਾਰ ਬੱਚਿਆਂ ਨੂੰ ਦੇ ਦਿੰਦਾ ਇਹਦੇ ਨਾਲੋਂ ਤਾਂ। ਜਿਹੜਾ ਟਾਈਮ ਤੂੰ ਤੀਰਥਾਂ ਤੇ ਖਰਾਬ ਕੀਤਾ ਹੈ, ਲੋਕਾਂ ਦੀ ਤਰ੍ਹਾਂ ਤੂੰ ਵੀ ਪੈਸਾ ਕਮਾ ਲੈਂਦਾ ਬਈ, ਤੂੰ ਵੀ ਕੋਈ ਸੰਸਾਰੀ ਕੰਮ ਵਿੱਚ, ਤੂੰ ਸੰਸਾਰ ਵੀ ਗਵਾ ਲਿਆ, ਲੋਕ ਗਇਓ ਪਰਲੋਕ ਗਵਾਇਓ। ਅਗਲੀ ਗੱਲ ਫਿਰ ਕਹੀ, ਕਹਿੰਦੇ ਵਾਸ ਕੀਓ ਵਖਿਆਨ ਸੋ ਬੈਠ ਕੇ। ਫਿਰ ਮਹਾਰਾਜ ਨੇ ਸਾਡੇ ਵੱਲ ਵੀ ਇਸ਼ਾਰਾ ਕਰਤਾ ਕਿ ਐਵੇਂ ਕੋਈ ਭੁਲੇਖੇ 'ਚ ਨਾ ਰਵੇ ਕਿ ਮੈਂ ਤਾਂ katha ਕਰਦਾ ਸਾਰੀ ਉਮਰ ਹੋ ਗਈ, ਮੈਨੂੰ ਤਾਂ ਇੰਨੇ ਸਾਲ ਹੋ ਗਏ ਗਿਆਨ ਕਰਦੇ। ਕਹਿੰਦੇ ਇਹਦੇ ਨਾਲ ਵੀ ਮੁਕਤੀ ਨਹੀਂ ਹੋਣੀ। ਮਹਾਰਾਜ ਕਿਉਂ? ਕਹਿੰਦੇ ਜੇ ਭਾਈ ਦਿਲ ਦਾ ਕਪਟ ਨਾ ਦੂਰ ਹੋਇਆ। ਪੜੋ, ਵਾਸ ਕੀਓ ਵਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੋ ਬੈਸ ਵਤਾਇਓ। ਮਹਾਰਾਜ ਫਿਰ ਅਸਲੀਅਤ ਕੀ ਹੈ? ਕਹਿੰਦੇ ਸਾਚ ਕਹੂੰ ਸੁਨ ਲਿਓ ਸਭੈ। ਪੜੋ, ਸਾਚ ਕਹੂੰ ਸੁਨ ਲਿਓ, ਗੱਜ ਕੇ, ਸਾਚ ਕਹੂੰ ਸੁਨ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਾਧ ਸੰਗਤ, ਵੱਡਿਆਂ ਵੱਡਿਆਂ ਨੂੰ ਛੱਡ ਕੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਉਹਨਾਂ ਗਰੀਬਾਂ ਨੂੰ ਵੀ ਮਿਲਣ ਗਏ ਜਿਨ੍ਹਾਂ ਨੇ ਪ੍ਰੇਮ ਕੀਤਾ। ਜਿਹਨੇ ਪ੍ਰੇਮ ਕੀਤਾ, ਪਾਤਸ਼ਾਹ ਨੇ ਇਹ ਨਹੀਂ ਵੇਖਿਆ ਕੌਣ ਹੈ, ਨਾ ਉਹਨੂੰ ਮੁਸਲਮਾਨ ਵੇਖਿਆ, ਨਾ ਉਹਨੂੰ ਪਠਾਨ ਵੇਖਿਆ। ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਨੇ ਸਿਰਫ ਪ੍ਰੇਮ ਵੇਖਿਆ। ਜਿਹਨੇ ਪ੍ਰੇਮ ਕੀਤਾ ਉਹਨੇ ਰੱਬ ਨੂੰ ਪਾ ਲਿਆ। ਜਿਸ ਗੁਰੂ ਨੇ ਸਾਨੂੰ ਸਮਝਾਇਆ, ਉਹ ਵੀ ਗੁਰੂ ਉਸੇ ਤੇ ਪਾਬੰਦ ਹੈ। ਸਿੱਖੋ, ਤੁਸੀਂ ਪ੍ਰੇਮ ਕਰੋ ਗੁਰੂ ਨੂੰ, ਤੁਹਾਨੂੰ ਗੁਰੂ ਘਰ ਆ ਕੇ ਮਿਲੇਗਾ। ਜਿਹਨੇ ਪ੍ਰੇਮ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸਿਮਰਿਆ, ਔਰ ਸਾਧ ਸੰਗਤ ਗੁਰੂ ਉਹਦਾ ਹਰ ਥਾਂ ਤੇ ਸਹਾਈ ਵੀ ਹੋਇਆ। ਇਹ ਵੀ ਯਾਦ ਰੱਖਿਓ, ਜਿਹਨੇ ਪ੍ਰੇਮ ਕਰਕੇ ਸਿਮਰਿਆ, ਗੁਰੂ ਔਖੇ ਸਮੇਂ ਵਿੱਚ ਵੀ ਉਹਦੇ ਤੱਕ ਪਹੁੰਚਿਆ। ਜਿਹੜੀ ਧਰਤੀ ਤੇ ਤੁਸੀਂ ਬੈਠੇ ਹੋ ਨਾ ਮਾਛੀਵਾੜਾ ਸਾਹਿਬ, ਇੱਥੇ ਆਉਣ ਦਾ ਸਬੱਬ ਵੀ ਮੇਰੇ ਗੁਰੂ ਦਾ ਸਿੱਖਾਂ ਦਾ ਪ੍ਰੇਮ ਹੈ। ਨਹੀਂ ਤਾਂ ਪਿੰਡ ਤਾਂ ਹੋਰ ਵੀ ਵਸਦੇ ਨੇ ਨਹਿਰ ਦੇ ਕੰਢੇ ਕੰਢੇ। ਸਾਧ ਸੰਗਤ, ਚਮਕੌਰ ਸਾਹਿਬ ਤੋਂ ਚੱਲ ਕੇ ਕਿੰਨੇ ਹੋਰ ਨਗਰ ਵਸਦੇ ਨੇ, ਅੱਗੇ ਜਾ ਕੇ ਵੀ ਰੁਕ ਸਕਦੇ ਸੀ। ਝਾੜੀਆਂ ਜੰਗਲ ਅੱਗੇ ਦੂਰ ਤੱਕ ਸਭ ਕੁਝ ਸੀ, ਪਰ ਯਾਦ ਰੱਖਿਓ, ਇਸ ਧਰਤੀ ਤੇ ਆਉਣਾ ਵੀ ਕਿਸੇ ਦਾ ਪ੍ਰੇਮ ਸੀ। ਉਹ ਮਾਤਾ ਹਰਦਈ ਪਿਛਲੇ 4 ਸਾਲਾਂ ਤੋਂ ਪ੍ਰੇਮ ਕਰਕੇ ਯਾਦ ਕਰ ਰਹੀ ਹੈ। ਨਿਹੱਲੇ ਖੱਤਰੀ ਦੀ ਮਾਂ ਦੇ ਪ੍ਰੇਮ ਕਰਕੇ ਪਾਤਸ਼ਾਹ ਆਏ ਨੇ। ਗਨੀ ਖਾਂ ਨਬੀ ਖਾਂ ਦੇ ਪ੍ਰੇਮ ਕਰਕੇ ਸਤਿਗੁਰੂ ਆਏ ਨੇ। ਸਿੱਖੋ, ਇੱਥੇ ਪ੍ਰੇਮ ਦਾ ਮਸਲਾ ਹੈ, ਹੋਰ ਪੈਸੇ ਦਾ ਨਹੀਂ। ਗੁਰੂ ਦੇ ਵਾਸਤੇ ਇੱਕੋ ਚੀਜ਼ ਭੇਟਾ ਹੈ, ਪ੍ਰੇਮ। ਤਾਈਓ ਤੁਸੀਂ ਰੋਜ਼ ਜਪਜੀ ਸਾਹਿਬ ਵਿੱਚ ਪੜ੍ਹਦੇ ਹੋ। ਜਦੋਂ ਮਹਾਰਾਜ ਨੇ ਭੇਟਾ ਦੀ ਗੱਲ ਕਹੀ ਨਾ, ਕਿਹੜੀ ਚੀਜ਼ ਕਰਕੇ ਗੁਰੂ ਖੁਸ਼ ਹੁੰਦਾ?
ਮਹਾਰਾਜ, ਕਿਹੜੀ ਭੇਟਾ ਅਸੀਂ ਰੱਖੀਏ ਤੁਹਾਡੇ ਚਰਨਾਂ 'ਚ ਕਿ ਤੁਸੀਂ ਸਾਨੂੰ ਪਿਆਰ ਕਰਨ ਲੱਗ ਜਾਓ? ਕਿਉਂਕਿ ਪਿਆਰ ਤਾਂ ਦੋ ਪਾਸੜ ਹੁੰਦਾ ਹੈ ਨਾ, ਇੱਕ ਪਾਸੜ ਪ੍ਰੇਮ ਦਾ ਚੱਲੇਗਾ ਹੀ ਨਹੀਂ ਕਦੇ। ਮਹਾਰਾਜ, ਸਿੱਖ ਕੀ ਕਰੇ, ਕਿਹੜੀ ਭੇਟਾ ਤੁਹਾਨੂੰ ਅਰਪਣ ਕਰੇ ਕਿ ਤੁਸੀਂ ਸਿੱਖ ਨੂੰ ਪਿਆਰ ਕਰਨ ਲੱਗ ਜਾਓ? ਉਦੋਂ ਗੁਰੂ ਨੇ ਜਵਾਬ ਦਿੱਤਾ ਕਿ ਪ੍ਰੇਮ ਇਹ ਭੇਟਾ ਹੈ। ਪੌੜੀ ਤੁਹਾਨੂੰ ਯਾਦ ਹੈ, ਸਾਚਾ ਸਾਹਿਬ ਸਾਚ ਨਾਏ, ਪੜ੍ਹੋ, ਭਾਖਿਆ ਭਾਉ ਅਪਾਰ। ਉੱਥੇ ਹਜ਼ੂਰ ਕਹਿੰਦੇ, ਆਖੈ ਮੰਗੈ ਦੇਹ ਦੇਹ, ਦਾਤ ਕਰੇ ਦਾਤਾਰ, ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਮਹਾਰਾਜ, ਕਿਹੜੀ ਭੇਟਾ ਅੱਗੇ ਰੱਖੀਏ? ਕੀ ਬੋਲੀਏ ਰੋਜ਼ ਮੂੰਹ ਤੋਂ ਕਿ ਤੁਸੀਂ ਪਿਆਰ ਕਰੋ? ਪੜ੍ਹੋ, ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ, ਗੱਜ ਕੇ, ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਮਹਾਰਾਜ, ਕੀ ਰੋਜ਼ ਬੋਲਿਆ ਕਰੀਏ ਮੂੰਹ ਤੋਂ ਕਿ ਜਿਹਨੂੰ ਸੁਣ ਕੇ ਤੁਸੀਂ ਸਾਨੂੰ ਪਿਆਰ ਕਰੋ? ਹੁਣ ਪਾਤਸ਼ਾਹ ਨੇ ਜਵਾਬ ਬੜਾ ਪਿਆਰਾ ਦਿੱਤਾ। ਸਵਾਲ ਕੀਤਾ, ਕਿਵ ਸਚਿਆਰਾ ਹੋਈਐ, ਕਿਵ ਕੂੜੇ ਤੁੱਟੈ ਪਾਲ। ਮਹਾਰਾਜ, ਨਜ਼ਰ ਕਰੋ, ਕਿਹੜੀ ਭੇਟਾ ਤੁਹਾਡੇ ਚਰਨਾਂ 'ਚ ਰੱਖੀ? ਪੜ੍ਹੋ, ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਜਵਾਬ ਪਤਾ ਕੀ ਮਿਲਣਾ? ਕਹਿੰਦੇ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਉਹ ਸਿੱਖੋ, ਅੰਮ੍ਰਿਤ ਵੇਲੇ ਪ੍ਰੇਮ ਨਾਲ ਉੱਠੋ ਔਰ ਰੱਬ ਦੀ ਵਿਚਾਰ ਕਰੋ ਤੇ ਨਾਮ ਦੀ ਵਡਿਆਈ ਕਰੋ। ਇਹੀ ਰੱਬ ਨੂੰ ਚੰਗੀ ਲੱਗਦੀ ਹੈ। ਜੇ ਕੋਈ ਅੰਮ੍ਰਿਤ ਵੇਲੇ ਪ੍ਰੇਮ ਨਾਲ ਉੱਠ ਕੇ ਗੁਰੂ ਦੀ ਵਡਿਆਈ ਕਰੇ, ਗੁਰੂ ਗੁਰੂ ਜਪੇ, ਗੁਰੂ ਉਹਨੂੰ ਪਿਆਰ ਕਰਨ ਲੱਗ ਪੈਂਦਾ ਹੈ। ਦੋਵਾਂ ਵਾਸਤੇ ਪਾਤਸ਼ਾਹ ਨੇ ਇੱਕੋ ਹੀ ਕਾਮਨ ਚੀਜ਼ ਭੇਟਾ ਰੱਖੀ ਹੈ। ਉਹ ਪਤਾ ਕੀ? ਭਾਵੇਂ ਤੁਸੀਂ ਸੁਣ ਰਹੇ ਹੋ, ਭਾਵੇਂ ਮੈਂ katha ਸੁਣਾ ਰਿਹਾ, ਦੋਵਾਂ ਵਾਸਤੇ ਇੱਕੋ ਹੀ ਭੇਟਾ ਹੈ ਜਿਹਤੇ ਗੁਰੂ ਨੇ ਖੁਸ਼ ਹੋਣਾ। ਤੁਸੀਂ ਸੁਣਨ ਵਾਲੇ ਵੀ ਉਹੀ ਭੇਟਾ ਰੱਖੋਗੇ, ਕਹਿਣ ਵਾਲਾ ਕੋਈ ਕੀਰਤਨ katha ਕਰਨ ਵਾਲੇ ਦੇ ਅੰਦਰ ਵੀ ਉਹੀਓ ਭੇਟਾ ਹੋਏਗੀ, ਫਿਰ ਗੁਰੂ ਨੂੰ ਪ੍ਰਵਾਨ ਹੋਏਗੀ। ਮਹਾਰਾਜ, ਭੇਟਾ ਕੀ ਹੈ? ਹਜ਼ੂਰ ਕਹਿੰਦੇ, ਗਾਵੀਐ ਸੁਣੀਐ ਮਨ ਰਖੀਐ ਭਾਉ। ਭਾਉ ਮੀਨਿੰਗ ਪ੍ਰੇਮ। ਕਹਿੰਦੇ ਭਾਈ ਪ੍ਰੇਮ ਰੱਖੋ। ਜੇ ਗੁਰੂ ਦੇ ਅੱਗੇ ਭੇਟਾ ਰੱਖਣੀ ਪ੍ਰੇਮ, ਸੁਣਨ ਵਾਲਾ ਵੀ ਪ੍ਰੇਮ ਰੱਖੇ ਮਨ ਵਿੱਚ, ਕਹਿਣ ਵਾਲਾ ਵੀ ਪ੍ਰੇਮ ਰੱਖੇ, ਪ੍ਰੇਮ ਹੀ ਭੇਟਾ ਪ੍ਰਵਾਨ ਹੈ। ਨਹੀਂ ਤੇ ਰੱਬ ਨੂੰ ਕਹਿਣ ਨਾਲ ਰੱਬ ਸਾਡੇ ਕਰਕੇ ਵੱਡਾ ਨਹੀਂ। ਸਾਧ ਸੰਗਤ, ਉਹ ਤਾਂ ਆਪਣੇ ਆਪ ਵਿੱਚ ਆਪ ਹੀ ਵੱਡਾ ਹੈ। ਜੇ ਅਸੀਂ ਨਹੀਂ ਵੀ ਉਹਨੂੰ ਵੱਡਾ ਵੱਡਾ ਕਵਾਂਗੇ ਤਾਂ ਵੀ ਰੱਬ ਨੇ ਵੱਡਾ ਰਹਿਣਾ। ਤੁਸੀਂ ਰੱਬ ਨੂੰ ਨਹੀਂ ਵੀ ਮੰਨੋਗੇ ਤਾਂ ਵੀ ਰੱਬ ਨੇ ਰੱਬ ਹੀ ਰਹਿਣਾ। ਸਾਡੇ ਮੰਨਣ ਕਰਕੇ ਨਹੀਂ ਹੈ ਰੱਬ।
ਆਪਾਂ ਕਹੀਏ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆਪਾਂ ਵਡਿਆਈ ਕਰਦੇ ਤਾਂ ਵੱਡੇ ਨਹੀਂ, ਉਹ ਵੱਡੇ ਹੀ ਰਹਿਣਗੇ। ਆਪਾਂ ਨਾ ਵੀ ਕਰੀਏ ਤਾਂ ਵੀ ਉਹਨਾਂ ਦੀ ਵਡਿਆਈ ਰਹੇਗੀ। ਇਸ ਲਈ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਭਾਈ ਪ੍ਰੇਮ ਭਾਉ ਰੱਖੋ, ਪੜੋ ਗਾਵੀਐ ਸੁਣੀਐ ਮਨ ਰਖੀਐ ਭਾਉ, ਫਿਰ ਕੀ ਮਿਲੇਗਾ? ਦੁੱਖ ਪਰਹਰ ਸੁਖ ਘਰ ਲੈ ਜਾਏ। ਜਾਂ ਗੁਰੂ ਉਹਦੇ ਬਦਲੇ ਵਿੱਚ ਤੇਰੇ ਦੁੱਖ ਦੂਰ ਕਰ ਦੇਗਾ, ਤੇਰੇ ਹਿਰਦੇ ਘਰ ਵਿੱਚ ਵੀ ਸੁੱਖ, ਬਾਹਰ ਵੀ ਸੁੱਖ। ਇਸ ਲਈ ਸਭ ਤੋਂ ਕੀਮਤੀ ਭੇਟਾ ਪ੍ਰੇਮ, ਜਿਹਨੂੰ ਹਜ਼ੂਰ ਕਹਿੰਦੇ ਸਾਚ ਕਹੂੰ ਸੁਨ ਲਿਓ ਸਭੈ, ਪੜੋ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਨ ਪ੍ਰੇਮ ਕੀਓ ਤਿਨ। ਮਹਾਰਾਜ ਜੇ ਪ੍ਰੇਮ ਨਾ ਪੈਦਾ ਹੋਇਆ, ਫਿਰ ਬਾਦਸ਼ਾਹ ਨੇ ਅਗਲਾ ਸਵਈਆ ਕਿਹਾ, ਕਹਿੰਦੇ ਕਾਹੂ ਲੈ ਪੂਜ, ਭਾਈ ਤੂੰ ਜਿੰਨੀ ਮਰਜ਼ੀ ਪੂਜਾ ਕਰੀ ਜਾਈਂ, ਹੁਣ ਯਾਦ ਰੱਖੀ, ਜੋ ਮਰਜ਼ੀ ਤੂੰ ਬਾਹਰੀ ਤੌਰ ਤੇ ਪੱਥਰਾਂ ਦੀ ਪੂਜਾ ਕਰ, ਪੁੱਠੇ ਲਟਕ, ਵਰਤ ਰੱਖ, ਭੁੱਖਾ ਰਹਿ, ਨੰਗੇ ਪੈਰੀਂ ਰਹਿ, ਕਸ਼ਟ ਸਹਾਰ, ਇਹ ਸਾਰੇ ਜਿੰਨੇ ਕਰਮ ਨੇ ਇਹ ਰੱਬ ਨੂੰ ਰਿਝਾ ਨਹੀਂ ਸਕਦਾ ਤੂੰ। ਮਹਾਰਾਜ ਇਹਨਾਂ ਨਾਲ ਰੱਬ ਨਹੀਂ ਖੁਸ਼ ਹੋਏਗਾ? ਕਹਿੰਦੇ ਨਹੀਂ, ਇਹ ਜਿੰਨਾ ਸੰਸਾਰ ਦੇ ਲੋਕ ਕਰ ਰਹੇ ਨੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਕਿਸੇ ਨੇ ਰੱਬ ਦਾ ਭੇਤ ਨਹੀਂ ਪਾਇਆ, ਐਵੇਂ ਲੋਕੀ ਕਰ ਰਹੇ ਨੇ ਬਾਹਰੋਂ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ, ਕਾਹੂ ਲਖਿਓ ਹਰ ਵਾਚੀ ਦਿਸ਼ਾ ਮੈਂ, ਕਾਹੂ ਪਿਛਾਂ ਕੋ ਸੀਸ ਨਿਭਾਇਓ। ਕੋ ਬੁਤਾਨ ਕੋ ਪੂਜਤ ਹੈ ਪਸ਼, ਕੋ ਮਿਰਤਾਨ ਕੋ ਪੂਜਨ ਧਾਇਓ। ਕਹਿੰਦੇ ਕਈਆਂ ਨੇ ਬੁੱਤ ਬਣਾ ਬਣਾ ਕੇ ਮੂਰਤੀ ਪੂਜਾ ਕਰੀ ਜਾਂਦੇ ਨੇ, ਧੂਪ ਧੁਖਾਈ ਜਾਂਦੇ ਨੇ, ਤਿਲਕ ਲਾਈ ਜਾਂਦੇ ਨੇ, ਕਿੰਨੇ ਕਿੰਨੇ ਘੰਟੇ ਸੁੱਚਮਤਾ ਰੱਖ ਕੇ ਪੂਜਾ ਕਰਦੇ। ਕੋਈ ਮਰਿਆ ਹੋਇਆਂ ਦੀਆਂ ਮੜੀਆਂ ਬਣਾ ਕੇ ਪੂਜੀ ਜਾਂਦੇ। ਭਾਈ ਇਹ ਸਾਰੇ ਧਰਮ ਦੇ ਕਰਮ, ਲੋਕਾਂ ਨੂੰ ਭੇਤ ਨਹੀਂ ਆਇਆ ਰੱਬ ਨੂੰ ਮਿਲਣਾ। ਸਾਧ ਸੰਗਤ, ਪੂਜਾ ਕਰਨ ਵਾਲੇ ਵੇਖਿਓ ਬਹੁਤ ਸੁੱਚਮਤਾ ਰੱਖਦੇ ਨੇ। ਉਹਨੇ ਗੰਗਾ ਦਾ ਜਲ ਲਿਆ ਕੇ ਰੱਖਿਆ ਹੋਇਆ, ਜਿਹੜਾ ਉਹ ਬਣਾ ਕੇ ਕੋਈ ਖੀਰ ਭੋਜਨ ਨਾਵੇਦ ਕੀ ਉਹ ਭੋਗ ਲਵਾਉਂਦੇ ਨੇ, ਉਹ ਲੱਕੜਾਂ ਵੀ ਗੰਗਾ ਦੇ ਪਾਣੀ ਨਾਲ ਧੋਂਦੇ। ਚੌਂਕਾ ਸੁੱਚਾ ਕਰਨਗੇ, ਬੜੀ ਸੁੱਚਮਤਾ ਰੱਖਣਗੇ, ਦੋ ਦੋ ਧੋਤੀਆਂ ਨੇ, ਦੋ ਦੋ ਤਿਲਕ ਉਹਨਾਂ ਨੇ ਰੱਖੇ ਹੋਏ ਨੇ। ਇਸ ਤਰ੍ਹਾਂ ਦੇ ਜੋਗੀ ਮੈਂ ਵੇਖੇ, ਕੋਈ 11 ਤਿਲਕ ਲਾਉਂਦਾ, ਕੋਈ 17 ਤਿਲਕ ਲਾਉਂਦਾ, ਇੱਕ 27 ਤਿਲਕ ਲਾਉਂਦਾ। ਮੈਂ ਉਹ 27 ਤਿਲਕਾਂ ਵਾਲਾ ਸੰਨਿਆਸੀ ਪੰਡਤ ਵੇਖਿਆ, ਉਹਨੂੰ ਪੁੱਛਿਆ, ਮੈਂ ਕਿਹਾ ਜੀ ਇਹ 27 ਕਿਉਂ ਨੇ? ਕਹਿੰਦੇ ਜੀ 27 ਸਿਮਰਤੀਆਂ, ਜਿਹਨੇ 27 ਸਿਮਰਤੀਆਂ ਪੜ੍ਹੀਆਂ ਹੋਈਆਂ ਨੇ, ਜਿਹਨੂੰ 27 ਸਿਮਰਤੀਆਂ ਦਾ ਗਿਆਨ ਹੈ, ਉਹ 27 ਤਿਲਕ ਲਾਉਂਦਾ। ਜਿਹਨੂੰ 18 ਪੁਰਾਣਾਂ ਦਾ ਗਿਆਨ ਹੈ, ਉਹ 17 ਤਿਲਕ ਲਾਉਂਦਾ, 18 ਨਹੀਂ ਪੂਰੇ ਲਾਉਂਦਾ। ਕਹਿੰਦੇ 18 ਤਿਲਕ, ਜਿਹਨੂੰ 18 ਪੁਰਾਣ ਯਾਦ ਹੋ ਗਏ, ਉਹ ਪੂਰਨ ਦ੍ਰਿਸ਼ਟੀ, ਉਹਨੂੰ ਫਿਰ ਮਹਾਰਾਜ ਦੀ ਪਦਵੀ ਮਿਲਦੀ ਹੈ, ਉਹਨੂੰ ਲੋਕ ਪੂਜਨੀਕ ਗੁਰੂ ਕਹਿਣ ਲੱਗ ਪੈਂਦੇ ਨੇ। ਤਾਂਹੀਓ ਹਿੰਦੂਆਂ ਦੇ ਜਿੰਨੇ ਤੁਸੀਂ ਵੇਖੋਗੇ ਟੈਲੀਵਿਜ਼ਨ ਤੇ ਕਥਾਕਾਰ ਆਉਂਦੇ, ਸਾਰਿਆਂ ਦੇ ਥੱਲੇ ਪੂਜਨੀਕ ਗੁਰੂ ਜੀ ਮਹਾਰਾਜ ਲਿਖਿਆ ਹੋਇਆ, ਉਹ ਗੁਰੂ ਬਣ ਜਾਂਦੇ। ਜਿੰਨੇ ਉਹਨਾਂ ਦੇ ਕਥਾਕਾਰ ਨੇ, ਸਾਰੇ ਆਪਣੇ ਆਪ ਨੂੰ ਗੁਰੂ ਮਗਰ ਲਿਖਦੇ। ਪਰ ਪਾਤਸ਼ਾਹ ਨੇ ਬਚਨ ਕਿਹਾ, ਭਾਈ ਇਹ ਰੱਬ ਨੂੰ ਮਿਲਣ ਦਾ ਭੇਤ ਹੀ ਨਹੀਂ ਪਾ ਸਕੇ। ਰੱਬ ਨੂੰ ਮਿਲਣ ਦਾ ਇੱਕੋ ਹੀ ਤਰੀਕਾ ਹੈ, ਉਹਨੂੰ 18 ਪੁਰਾਣ ਯਾਦ ਕਰਨ ਦੀ ਲੋੜ ਨਹੀਂ ਹੈ, 27 ਸਿਮਰਤੀਆਂ, 52 ਉਪਨਿਸ਼ਦਾਂ ਯਾਦ ਕਰਨ ਦੀ ਲੋੜ ਨਹੀਂ ਹੈ। ਉਹਨੂੰ ਪਾਉਣ ਦਾ ਇੱਕੋ ਹੀ ਤਰੀਕਾ ਹੈ, ਜੇ ਕੋਈ ਪ੍ਰੇਮ ਨਾਲ ਕਹਿ ਲੈ ਸਤਨਾਮ ਸ੍ਰੀ waheguru, ਜਿਹਨੂੰ ਨਹੀਂ ਵੀ ਪੜ੍ਹਨਾ ਆਉਂਦਾ ਉਹਦੀ ਵੀ ਗਤੀ ਹੋ ਜਾਂਦੀ। ਤਾਈਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਇਹ ਜ਼ਰੂਰੀ ਨਹੀਂ ਕਿ ਬਹੁਤ ਪੜ੍ਹਿਆ ਲਿਖਿਆ ਬੰਦਾ ਰੱਬ ਨੂੰ ਪਾ ਸਕਦਾ। ਮਹਾਰਾਜ ਹੋਰ ਕਹਿੰਦੇ, ਇੱਥੇ ਤਾਂ ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੇ, ਜੇ ਅੰਦਰ ਪ੍ਰੇਮ ਪੈਦਾ ਹੋ ਗਿਆ, ਅਨਪੜ੍ਹ ਬੰਦਾ ਵੀ ਰੱਬ ਨੂੰ ਮਿਲ ਲਏਗਾ। ਜਿਹਨੂੰ ਕੱਲਾ waheguru ਕਹਿਣਾ ਆਉਂਦਾ ਨਾ, ਕੱਲਾ waheguru, ਐਦਾਂ ਦੇ ਬਹੁਤ ਬਜ਼ੁਰਗ ਮਿਲਦੇ ਸਾਨੂੰ, ਬਜ਼ੁਰਗ ਮਾਈਆਂ ਕਹਿੰਦੇ ਸਾਨੂੰ ਤਾਂ ਭਾਈ ਸਾਹਿਬ ਪਾਠ ਨਹੀਂ ਪੜ੍ਹਨਾ ਆਉਂਦਾ, ਅਸੀਂ ਤਾਂ ਪੜ੍ਹੇ ਨਹੀਂ ਹੋਏ। ਤਾਂ ਸਾਧ ਸੰਗਤ ਉਹਨਾਂ ਵਾਸਤੇ ਵੀ ਰਾਹ ਆ, ਉਹ ਕੱਲਾ ਮੂਲ ਮੰਤਰ ਪੜ੍ਹ ਲੈਣ, ਕੱਲਾ waheguru ਕਹਿ ਲੈਣ, ਤਾਂ ਵੀ ਰੱਬ ਮਿਲ ਜਾਂਦਾ। ਮੈਂ ਇੱਕ ਵਾਰ live ਤੋਂ ਇੱਕ katha ਸੁਣਾਈ। ਕੈਨੇਡਾ ਇੱਕ ਪਰਿਵਾਰ ਰਹਿੰਦਾ ਹੈ, ਉਹ ਸਰਦਾਰ ਪਰਮਿੰਦਰ ਸਿੰਘ ਨੱਤ, ਉਹਦਾ ਬਹੁਤ ਵੱਡਾ ਕੰਸਟਰਕਸ਼ਨ ਦਾ ਕਾਰੋਬਾਰ। 2013 ਵਿੱਚ ਇਹ ਘਟਨਾ ਘਟੀ, ਅੱਜ 11 ਸਾਲ ਹੋ ਗਏ। ਮੈਂ ਉੱਥੇ ਬਰੈਂਪਟਨ ਠਹਿਰਿਆ ਹੋਇਆ ਸੀ, ਤਾਂ ਕਹਿੰਦਾ ਭਾਈ ਸਾਹਿਬ ਜੀ ਅਸੀਂ ਕੈਲੇਡਨ ਅੱਗੇ ਜਾਂਦੇ ਹਾਂ, ਬਰੈਂਪਟਨ ਦੇ ਨਾਲ ਕੋਈ ਅੰਗਰੇਜ਼ਾਂ ਦੇ ਘਰ ਕੰਮ ਕਰਨ ਜਾਂਦੇ ਸੀ। ਉਹ ਅੰਗਰੇਜ਼ ਦੋਏ ਵਾਈਫ ਹਸਬੈਂਡ ਬਜ਼ੁਰਗ ਰਹਿੰਦੇ ਸੀ। ਤੁਹਾਨੂੰ ਪਤਾ ਉੱਥੇ ਬੱਚੇ ਨਾਲ ਨਹੀਂ ਰਹਿੰਦੇ, ਉਹਨਾਂ ਦਾ ਕਲਚਰ ਇਦਾਂ ਦਾ। ਜਾਂ 18 ਸਾਲ ਤੋਂ ਬਾਅਦ ਬੱਚੇ ਉਹਨਾਂ ਨੂੰ ਛੱਡ ਜਾਂਦੇ ਨੇ, ਜਾਂ ਉਹ ਬੱਚਿਆਂ ਨੂੰ ਕੱਢ ਦਿੰਦੇ ਨੇ, ਜਾਓ ਬਈ ਆਪਣਾ ਕੰਮ ਕਾਰ ਕਰੋ। ਤਾਂ ਦੋਵੇਂ ਬਜ਼ੁਰਗ ਰਹਿੰਦੇ ਸੀ, ਉਹਨਾਂ ਦੇ ਘਰ ਦਾ ਥੋੜ੍ਹਾ ਬਹੁਤਾ ਕੰਮਕਾਰ ਕਰਨ ਵਾਲਾ ਸੀ। ਤਾਂ ਉਹ ਪਰਮਿੰਦਰ ਸਿੰਘ ਕਹਿੰਦਾ ਅਸੀਂ ਉਹਨਾਂ ਦੇ ਗੱਡੀ ਲੈ ਕੇ ਗਏ, ਕੰਮ ਕਰਦੇ ਰਹੇ, ਰੋਜ਼ ਦੀ ਰੋਜ਼ ਉਹ ਸਾਨੂੰ ਪੈਸੇ ਦਿੰਦੇ ਰਹੇ। 5-6 ਦਿਨਾਂ ਬਾਅਦ ਅਜੇ ਕੰਮ ਥੋੜ੍ਹਾ ਰਹਿੰਦਾ ਸੀ, ਤਾਂ ਉਹ ਅੰਗਰੇਜ਼ਾਂ ਨੇ ਜਵਾਬ ਦੇ ਦਿੱਤਾ। ਉਹ ਕਹਿੰਦੇ Mister Singh please close to work, ਕੰਮ ਬੰਦ ਕਰ ਦਿਓ, ਅਸੀਂ ਨਹੀਂ ਕਰਾਉਣਾ। ਕਹਿੰਦਾ ਮੈਂ ਉਹਨੂੰ ਪੁੱਛਿਆ ਮੈਡਮ ਕਿਉਂ? ਉਹ ਕਹਿੰਦੀ ਸਾਡੇ ਕੋਲ ਪੈਸੇ ਮੁੱਕ ਗਏ। ਕਹਿੰਦਾ ਮੈਂ ਉਹਨਾਂ ਨੂੰ ਕਿਹਾ ਕੋਈ ਨਹੀਂ, ਤੁਸੀਂ ਉਧਾਰ ਕਰ ਲਓ, ਤੁਹਾਨੂੰ ਪੈਨਸ਼ਨ ਤਾਂ ਆਉਣੀ ਹੈ ਅਗਲੇ ਮਹੀਨੇ, ਜਦੋਂ ਤੁਹਾਨੂੰ ਪੈਸੇ ਆਉਣਗੇ ਤੁਸੀਂ ਉਦੋਂ ਦੇ ਦਿਓ, ਪਰ ਕੰਮ ਕੰਪਲੀਟ ਕਰਾ ਲਓ। 2 ਦਿਨ ਦਾ ਕੰਮ ਰਹਿ ਗਿਆ, ਕਿਚਨ ਦੀਆਂ ਥੋੜ੍ਹੀਆਂ ਟੈਲਾਂ ਰਹਿ ਗਈਆਂ ਨੇ, ਇੱਦਾਂ ਚੰਗਾ ਨਹੀਂ ਲੱਗਦਾ, ਅਸੀਂ ਉਧਾਰ ਕਰ ਲੈਂਦੇ ਤੁਹਾਡੇ ਨਾਲ, ਤੁਸੀਂ ਮਹੀਨਾ ਰੁਕ ਕੇ ਪੈਸੇ ਦੇ ਦਿਓ ਜਦੋਂ ਤੁਹਾਨੂੰ ਪੈਨਸ਼ਨ ਆਊਗੀ। ਕਹਿੰਦੇ ਉਹ ਅੰਗਰੇਜ਼ ਔਰਤ ਤੇ ਉਹਦੇ ਘਰ ਵਾਲਾ ਬਜ਼ੁਰਗ ਸੀ, ਉਹਨੇ ਜਵਾਬ ਦਿੱਤਾ, ਮਿਸਟਰ ਸਿੰਘ ਅਸੀਂ ਉਧਾਰ ਨਹੀਂ ਕੰਮ ਕਰਾਉਣਾ। ਕਹਿੰਦਾ ਅਸੀਂ ਹੈਰਾਨ ਹੋਏ। ਕਹਿੰਦਾ ਮੈਂ ਉਹਨੂੰ ਪੁੱਛ ਲਿਆ ਵੇ, ਮੈਡਮ ਪਲੀਜ਼ ਨੋ ਮਾਈਂਡ, ਤੁਸੀਂ ਗੁੱਸਾ ਨਾ ਕਰਿਓ, ਕਿਉਂ ਨਹੀਂ ਉਧਾਰ ਕਰਾਉਣਾ? ਤਾਂ ਉਹ ਮੂਹਰਿਓਂ ਮੈਡਮ ਬੋਲੀ ਫਿਰ ਅੰਗਰੇਜ਼, ਉਹ ਕਹਿੰਦੀ ਮਿਸਟਰ ਸਿੰਘ, ਇੱਕ ਤੇ ਅਸੀਂ ਬਜ਼ੁਰਗ ਹਾਂ ਦੋਵੇਂ, ਔਰ ਦੂਜੀ ਗੱਲ ਤੂੰ ਕਹਿੰਦਾ ਉਧਾਰ ਕਰਾ ਲਿਓ, ਮੈਨੂੰ ਡਾਕਟਰਾਂ ਨੇ ਜਵਾਬ ਦਿੱਤਾ ਹੋਇਆ, ਮੈਨੂੰ 7 ਸਾਲ ਤੋਂ ਕੈਂਸਰ ਹੈ, ਕੱਲ੍ਹ ਮੈਂ ਮਰ ਗਈ ਤੇਰੇ ਪੈਸੇ ਕੌਣ ਦੇਵੇਗਾ? ਜਦੋਂ ਅੰਗਰੇਜ਼ ਔਰਤ ਨੇ ਗੱਲ ਕਹੀ, ਕਹਿੰਦਾ ਮੈਂ ਇੱਕਦਮ ਹੈਰਾਨ ਹੋ ਗਿਆ, ਚੁੱਪ ਕਰ ਗਿਆ। ਅਸੀਂ ਵਾਪਸ ਆ ਗਏ। ਕਹਿੰਦਾ ਉਹ ਗੱਲ ਆ ਕੇ ਘਰ ਮੈਂ ਆਪਣੇ ਪਰਿਵਾਰ ਬੱਚਿਆਂ ਵਿੱਚ ਸ਼ਾਮ ਨੂੰ ਰਾਤ ਨੂੰ ਰੋਟੀ ਖਾਂਦਿਆਂ ਕੀਤੀ, ਤਾਂ ਉਹਦੀ 18 ਸਾਲ ਦੀ ਨੌਜਵਾਨ ਬੱਚੀ ਪਰਮਿੰਦਰ ਸਿੰਘ ਦੀ, ਉਹ ਕਹਿੰਦਾ ਭਾਈ ਸਾਹਿਬ, ਉਹ ਬੱਚੀ ਵੀ ਗੌਰ ਨਾਲ ਗੱਲਾਂ ਸੁਣਦੀ ਰਹੀ। ਉਹਨੇ ਫਿਰ ਮੇਰੀ ਲੜਕੀ ਨੇ ਮੈਨੂੰ ਕਿਹਾ, ਕਹਿੰਦੀ ਪਾਪਾ ਡੈਡੀ ਤੁਸੀਂ ਨਾਲੇ ਦਸਵੰਧ ਕੱਢ ਕੇ ਰੱਖਦੇ ਹੋ, ਨਾਲੇ ਕਹਿੰਦੇ ਹੋ ਲੋੜਵੰਦਾਂ ਦੀ ਸੇਵਾ ਕਰਨੀ ਇਹ ਗੁਰੂ ਨਾਨਕ ਦਾ ਧਰਮ ਹੈ। ਕਹਿੰਦੇ ਜੇ ਤੁਸੀਂ ਲੋੜਵੰਦਾਂ ਲਈ ਦਸਵੰਧ ਕੱਢਦੇ ਹੋ, ਉਹ ਵਿਚਾਰੇ ਲੋੜਵੰਦ ਹੀ ਨੇ, ਉਹ ਬਜ਼ੁਰਗ ਨੇ, ਉਹਨਾਂ ਨੂੰ ਇੰਨੀ ਬਿਮਾਰੀ ਲੱਗੀ ਹੋਈ ਹੈ, ਉਹਨਾਂ ਦਾ ਖਰਚਾ ਉੱਤੇ ਹੋ ਜਾਂਦਾ ਹੈ, ਤਾਂ ਤੁਸੀਂ ਉਹ ਮੁਫਤ ਵਿੱਚ ਕੰਮ ਕਰ ਦਿੰਦੇ। 2-4-500 ਡਾਲਰ ਦੀ ਗੱਲ ਸੀ। ਇਹ ਜ਼ਰੂਰੀ ਥੋੜ੍ਹੀ ਵੀ ਸਿੱਖਾਂ ਨੇ ਸਿੱਖਾਂ ਦੀ ਸੇਵਾ ਕਰਨੀ। ਆਪੇ ਤੁਸੀਂ ਕਹਿੰਦੇ ਹੋ ਲੋੜਵੰਦ ਕੋਈ ਵੀ ਇਨਸਾਨ ਹੋਵੇ, ਫਿਰ ਉਹ ਅੰਗਰੇਜ਼ ਵੀ ਤਾਂ ਇਨਸਾਨ ਹੈ। ਕਹਿੰਦੇ ਉਹ ਲੜਕੀ ਦੀਆਂ ਗੱਲਾਂ ਆਰਗੂਮੈਂਟ ਸੁਣ ਕੇ ਮੈਂ ਉਹਨੂੰ ਕਿਹਾ ਬੇਟੇ ਗੱਲ ਤੇਰੀ ਸਹੀ ਹੈ, ਕੋਈ ਗੱਲ ਨਹੀਂ, ਅਸੀਂ ਕੱਲ੍ਹ ਨੂੰ ਜਾਵਾਂਗੇ ਤੇ ਜਿੰਨਾ ਉਹਨਾਂ ਦਾ ਕੰਮ ਹੈ ਮੁਫਤ ਵਿੱਚ ਕਰ ਦਾਂਗੇ। ਕਹਿੰਦਾ ਨੈਕਸਟ ਡੇ ਅਸੀਂ ਗੱਡੀ ਲੈ ਕੇ ਫਿਰ ਚਲੇ ਗਏ, ਟੈਲਾਂ ਰੱਖੀਆਂ ਵੀ ਸਮਾਨ ਲੈ ਕੇ ਪਹੁੰਚ ਗਏ, ਉਹ ਹੈਰਾਨ ਹੋ ਗਏ। ਕਹਿੰਦਾ ਮੈਂ ਅੰਗਰੇਜ਼ ਔਰਤ ਨੂੰ ਕਿਹਾ ਮੈਡਮ ਪਲੀਜ਼ ਰੋਕਿਓ ਨਾ, ਅਸੀਂ ਮੁਫਤ ਵਿੱਚ ਕੰਮ ਕਰਨਾ, ਤੁਹਾਤੋਂ ਪੈਸਾ ਨਹੀਂ ਲੈਣਾ, ਇਹ ਕੰਮ ਸਾਨੂੰ ਕਰ ਲੈਣ ਦਿਓ। ਤਾਂ ਉਹਨੇ ਵੀ ਰੋਕਿਆ ਨਹੀਂ, ਪਰ ਉਹ ਬੜੀ ਹੈਰਾਨ ਹੋਈ ਕਿ ਪਹਿਲੀ ਵਾਰ ਸਿੱਖ ਵੇਖੇ ਨੇ, ਲੰਗਰ ਲਾਉਂਦੇ ਤਾਂ ਵੇਖੇ ਸੀ, ਮੁਫਤ ਵਿੱਚ ਕੰਮ ਘਰ ਦਾ ਕਰਦੇ ਪਹਿਲੀ ਵਾਰ ਵੇਖੇ ਨੇ। ਲੰਗਰ ਲਾਉਂਦੇ ਵੇਖੇ ਨੇ, ਗੁਰਦੁਆਰੇ ਵਿੱਚ ਫ੍ਰੀ ਫੂਡ ਦਿੰਦੇ ਨੇ, ਪਰ ਆਹ ਕੰਮ ਪਹਿਲੀ ਵਾਰ ਵੇਖਿਆ ਕਿ ਇਹ ਕੋਲੋਂ ਪੈਸੇ ਖਰਚ ਕੇ ਮੁਫਤ ਵਿੱਚ ਕੰਮ ਕਰ ਰਹੇ ਹੋ। ਅੰਗਰੇਜ਼ ਬੀਬੀ ਨੇ ਪੁੱਛਿਆ, ਮਿਸਟਰ ਸਿੰਘ ਇਹ ਤੁਸੀਂ ਕਿਉਂ ਕਰ ਰਹੇ ਹੋ? ਤਾਂ ਪਰਮਿੰਦਰ ਸਿੰਘ ਕਹਿੰਦਾ ਮੈਂ ਕਿਹਾ ਸਾਡੇ ਗੁਰੂ ਦਾ ਇਹ ਹੁਕਮ ਹੈ, ਕੋਈ ਲੋੜਵੰਦ ਹੋਵੇ ਉਹਦੀ ਤੁਸੀਂ ਮਦਦ ਹੈਲਪ ਕਰਨੀ ਹੈ, ਇਹੀ ਧਰਮ ਹੈ। ਉਹ ਅੰਗਰੇਜ਼ ਔਰਤ ਬਹੁਤ ਖੁਸ਼ ਹੋਈ, ਕਹਿੰਦੀ ਅੱਛਾ ਲੋਕਾਂ ਦੀ ਮਦਦ ਕਰਨੀ ਇਹਨੂੰ ਵੀ ਤੁਸੀਂ ਧਰਮ ਸਮਝਦੇ ਹੋ? ਕਹਿੰਦੇ ਹਾਂ। ਪਰਮਿੰਦਰ ਸਿੰਘ ਕਹਿੰਦਾ ਮੈਂ ਉਹਨੂੰ ਕਿਹਾ ਸਾਡੇ ਗੁਰੂ ਦੀ ਵਡਿਆਈ ਇੱਥੋਂ ਸ਼ੁਰੂ ਹੁੰਦੀ ਹੈ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਦਾ ਅਰਥ ਹੀ ਇਹ ਹੈ, ਜਿਹੜਾ ਬੰਦਾ ਦੁਨੀਆ ਵਿੱਚ ਹੈਲਪਲੈਸ ਹੋਵੇ ਉਹਦੀ ਮਦਦਗਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦਾ ਮਦਦਗਾਰ ਹੈ। ਤਾਈਓ ਸਾਧ ਸੰਗਤ ਜਦੋਂ ਦਸਵੇਂ ਪਾਤਸ਼ਾਹ ਦਾ ਨਾਮ ਆਉਂਦਾ ਨਾ ਅਰਦਾਸ ਵਿੱਚ, ਤੁਸੀਂ ਪੜ੍ਹੋਗੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈਂ ਹੋਏ ਸਹਾਇ। ਸਾਧ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕੋਈ ਧਿਆਵੇ ਹਰ ਥਾਂ ਤੇ ਸਹਾਈ।
ਉਹ ਪਰਮਿੰਦਰ ਸਿੰਘ ਕਹਿੰਦਾ ਮੈਂ 2 ਦਿਨ ਲੱਗੇ ਉਹਨਾਂ ਦਾ ਮੁਫਤ 'ਚ ਕੰਮ ਕਰਤਾ, ਕੋਈ $500-400 ਦੀ ਗੱਲ ਸੀ। ਜਦੋਂ ਉਹਨਾਂ ਦੇ ਘਰੋਂ ਤੁਰਨ ਲੱਗਾ ਤਾਂ ਹੁਣ ਵੇਖਿਓ ਸਾਧ ਸੰਗਤ, ਅਨਪੜ੍ਹ ਬੰਦਾ ਜਿਹਨੂੰ ਗਿਆਨ ਨਾ ਹੋਵੇ, ਗੱਲ ਅੰਦਰ ਪ੍ਰੇਮ ਦੀ ਹੈ। ਉਹ ਕਹਿੰਦਾ ਜਦੋਂ ਮੈਂ ਤੁਰਨ ਲੱਗਾ ਮੇਰੇ ਮੋਬਾਈਲ ਫੋਨ ਤੇ ਕਿਸੇ ਦਾ ਫੋਨ ਆਇਆ, ਰਿੰਗਟੋਨ ਵੱਜ ਗਈ, ਉਹਦੇ ਉੱਤੇ ਸਿਮਰਨ ਲੱਗਾ ਹੋਇਆ ਸੀ, waheguru waheguru ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੈ ਸਵਾਰਿਆ। ਕਹਿੰਦਾ ਉਹ ਸ਼ਬਦ ਚੱਲ ਰਿਹਾ ਸੀ ਨਾਲ waheguru waheguru ਦਾ ਸਿਮਰਨ ਉਹਨੇ ਸੁਣਿਆ। ਤੇ ਉਹ ਅੰਗਰੇਜ਼ ਔਰਤ ਮੈਨੂੰ ਫੋਨ ਕੱਟਣ ਤੋਂ ਬਾਅਦ ਕਹਿੰਦੀ, Mister Singh, this is a very sweet song, ਇਹ ਬਹੁਤ ਪਿਆਰਾ ਗੀਤ ਹੈ, ਮੈਨੂੰ ਮਿਲ ਸਕਦਾ? ਕਹਿੰਦਾ ਮੈਂ ਉਹਨੂੰ ਕੀ ਕਹਾਂ ਵੀ ਗੀਤ ਨਹੀਂ, ਇਹ ਤਾਂ ਸ਼ਬਦ ਹੈ ਗੁਰੂ ਦਾ।